ਅੱਜ ਅਸੀਂ ਜੋ ਥਿੰਦ ਇਨਕਲੇਵ ਨੂੰ ਲੈ ਕੇ, ਜਿਹੜੇ ਇਸ ਟੁੱਟੀਆਂ ਸੜਕਾਂ ਨੂੰ ਲੈ ਕੇ ਪ੍ਰਦਰਸ਼ਨ ਕਰਨਾ ਸੀ, ਆਪਣੇ ਜਿਹੜੇ ਐਮਐਲਏ ਜਿਹੜੇ ਵੈਸਟ ਹਲਕੇ ਦੇ ਜਿਹੜੇ ਕ- ਕੈਬਨਿਟ ਮੰਤਰੀ ਬਣ ਚੁੱਕੇ ਨੇ, ਉਹਨਾਂ ਦਾ ਵਿਰੋਧ ਕਰਨਾ ਸੀਗਾ। ਅੱਜ ਅਫਸਰਾਂ ਵੱਲੋਂ ਜਿਹੜਾ ਆਸ਼ਵਾਸਨ ਸਾਨੂੰ ਦਿੱਤਾ ਗਿਆ ਆ ਸਵੇਰੇ ਅੱਜ ਕਿ ਧਰਨਾ ਪ੍ਰਦਰਸ਼ਨ ਅਸੀਂ ਨਹੀਂ ਕਰਨਾ ਹੈ ਤੇ ਅਸੀਂ ਜਿਹੜਾ ਆ ਇਸ ਚੀਜ਼ ਨੂੰ ਮੇਨਟੇਨ ਕਰਨਾ ਆ, ਤੇ ਜਿਹੜੇ ਤੁਹਾਡੇ ਕੰਮ ਜਿਹੜੇ ਰੁਕੇ ਹੋਏ, ਸੜਕਾਂ ਟੁੱਟੀਆਂ ਆ, ਸੀਸੀਟੀਵੀ ਕੈਮਰੇ ਦੀ ਜ਼ਰੂਰਤ ਸੀਗੀ। ਉਹਨਾਂ ਦੇ ਜਿਹੜੇ ਪੀਏ ਰਵੀ ਭਗਤ ਜੀ ਇੱਥੇ ਆ ਕੇ ਮਹੱਲੇ ਵਾਲਿਆਂ ਨੂੰ ਆ ਕੇ ਆਸ਼ਵਾਸ- ਆਸ਼ਵਾਸਨ ਦੇ ਕੇ ਗਏ ਨੇ ਕਿ ਜਿਹੜੀਆਂ ਕੱਲ ਨੂੰ ਥੋੜਾ ਬਹੁਤਾ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਹੋ ਜਾਏਗਾ। ਪਾਣੀ ਦਾ ਮਸਲਾ ਤੇ ਬਿਜਲੀ ਦਾ ਮਸਲਾ ਕੱਲ ਨੂੰ ਇਹਨਾਂ ਨੇ ਕਹਿਤਾ ਸ਼ੁਰੂ ਹੋ ਜਾਏਗਾ, ਅਤੇ ਜਿਹੜੀਆਂ ਸਟਰੀਟ ਲਾਈਟਾਂ ਨੂੰ ਲੈ ਕੇ ਇਹਨਾਂ ਦਾ ਸੀਗਾ ਸਾਰਾ ਮੰਗ ਮੰਗਾਂ ਸਾਰੀ ਸੀਗੀਆਂ, ਤੇ ਆਸ਼ਵਾਸਨ ਦੇ ਕੇ ਗਏ ਆ, ਤੇ ਕੱਲ ਨੂੰ ਅਫਸਰ ਭੇਜ ਕੇ ਜੋ ਵੀ ਜਿਹੜੇ ਅ, ਪ੍ਰਸ਼ਾਸਨ ਦੇ ਜਿਹੜੇ ਮਹਿਕਮੇ ਵਾਲੇ ਜਿਹੜੇ ਇੱਥੇ ਆਣਗੇ, ਉਹ ਆਪਣਾ ਕੰਮ ਕੱਲ ਤੋਂ ਸ਼ੁਰੂ ਕਰ ਦੇਣਗੇ।
ਜੇਕਰ ਤੁਹਾਡੀ ਇਹ ਸੁਣਵਾਈ ਨਹੀਂ ਪੂਰੀ ਹੁੰਦੀ, ਕੀ ਕਰੋਗੇ ਤੁਸੀਂ?
ਸੁਣਵਾਈ ਨਹੀਂ ਪੂਰੀ ਹੋਏਗੀ ਜੀ, ਫਿਰ ਆਪਣਾ ਜਿਹੜਾ ਸਾਨੂੰ ਆਵਾਜ਼ ਉਠਾਉਣਾ ਸਾਡਾ ਹੱਕ ਆ। ਸਾਨੂੰ ਆ- ਸਾਡੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ, ਤੇ ਜਿਹੜਾ ਧਰਨਾ ਪ੍ਰਦਰਸ਼ਨ ਅਸੀਂ- ਅਸੀਂ ਜਿਹੜਾ ਪੋਸਟਪੋਨ ਕੀਤਾ ਆ, ਉਹ ਅਸੀਂ ਸੜਕਾਂ ਤੇ ਉਤਰ ਕੇ ਜਿਹੜਾ ਆ ਆਪਣਾ ਜਿਹੜੇ ਮੰਤਰੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਪੁਤਲਾ ਫੂਕਾਂਗੇ ਔਰ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ।
ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅ, ਮੈਂ ਅਮਰੀਕ ਸਿੰਘ ਮੀਕਾ, ਡਾਕਟਰ ਅੰਬੇਡਕਰ ਪਬਲਿਕ ਸਕੂਲ ਪੰਜਾਬ ਪ੍ਰਧਾਨ। ਅੱਜ ਜੋ ਕੋਟ ਸਦੀਕ ਵਿੱਚ ਥਿੰਦ ਇਨਕਲੇਵ ਆ, ਉਹਦੇ ਵਿੱਚ ਜੋ ਸੜਕਾਂ ਟੁੱਟੀਆਂ ਹੋਈਆਂ ਆ, ਲਾਈਟਾਂ ਦੀ ਪ੍ਰੋਬਲਮ ਹੈ, ਸੀਵਰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਵਿੱਚ ਅ, ਮੁਹੱਲਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਇਹ ਸਾਡੇ ਬ- ਵਰਮਾ ਸਾਹਿਬ ਨੇ ਇੱਕ ਮੈਸੇਜ ਪਾਇਆ ਸੀਗਾ। ਉਹ ਮੈਸੇਜ ਦੇ ਉੱਤੇ ਅੱਜ ਮਹਿੰਦਰ ਭਗਤ ਜੀ ਤੋਂ ਚੰਡੀਗੜ੍ਹ ਗਏ ਹੋਏ ਆ, ਉਹਨਾਂ ਦੇ ਪੀਏ ਆਏ ਸੀ ਰਵੀ ਜੀ, ਰਵੀ ਭਗਤ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਆ ਕਿ ਬਹੁਤ ਜਲਦ ਇਹ ਅਫਸਰਾਂ ਦੀ ਨੌਲੇਜ ਦੇ ਵਿੱਚ ਲਿਆ ਕੇ ਇਹ ਸੜਕਾਂ ਜੇ ਟੁੱਟੀਆਂ ਬਣਾਈਆਂ ਜਾਣਗੀਆਂ। ਤੇ ਮਹੱਲੇ ਦੀਆਂ ਹੋਰ ਵੀ ਕਾਫੀ ਸਮੱਸਿਆ ਸੀਗੀਆਂ ਜਿਹੜੀਆਂ ਮੈਂ ਦੱਸੀਆਂ ਉਹਨਾਂ ਨੂੰ। ਸਟਰੀਟ ਲਾਈਟ, ਜਿੰਨੀ ਵੀ ਮੇਨ ਰੋਡ ਆ, ਸਟਰੀਟ ਲਾਈਟ ਨਹੀਂ ਚੱਲਦੀ, ਕਿਉਂਕਿ ਜਦੋਂ ਇਲੈਕਸ਼ਨ ਸੀ ਉਦੋਂ ਮਿੰਟੋ ਮਿੰਟੀ ਆ ਕੇ ਨਵੀਆਂ ਸਟਰੀਟ ਲਾਈਟਾਂ ਲਾਤੀਆਂ, ਉਹ ਵੀ ਖਰਾਬ ਹੋ ਗਈਆਂ। ਕਾਫੀ ਸਮੱਸਿਆ ਆ ਰਹੀ ਹੈ, ਪਾਣੀ ਦੀ ਸਮੱਸਿਆ ਆ ਰਹੀ ਹੈ, ਹੋਰ ਵੀ ਆ ਰਹੀ ਹੈ, ਕਿਉਂਕਿ ਟਿਊਬਵੈੱਲ ਜੋ ਟਾਈਮ ਸਿਰ ਨਹੀਂ ਚੱਲ ਰਿਹਾ ਆ, ਉਹ ਉਹਦਾ ਟੈਂਪਰ ਜਾਂ ਖਰਾਬ ਹੈ ਜਾਂ ਕੋਈ ਚੀਜ਼ ਹੈ, ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਉਹ ਵੀ ਚੈੱਕ ਕੀਤਾ ਜਾਵੇ। ਤੇ ਅੱਜ ਮਹੱਲੇ ਵਿੱਚ ਆ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦੇ ਗਿਆ ਕਿ ਜਲਦ ਤੋਂ ਜਲਦ ਇਹ ਤੁਹਾਡਾ ਜੇ ਮਹੱਲੇ ਦਾ ਕੰਮ ਕੀਤਾ ਜਾਊਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਠੀਕ ਹੈ ਜੀ। ਇਹ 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 ਜਿਹੜੀ ਪ੍ਰੋਬਲਮ ਇਹ ਆਈ ਕਿਉਂ ਹੈ ਇਸ ਕਲੋਨੀ ਦੇ ਵਿੱਚ? ਕਿਉਂ ਇਹ ਇਸ ਤਰ੍ਹਾਂ ਪ੍ਰੋਬਲਮ ਆ ਕਿਉਂ ਰਹੀ ਹੈ?
ਕਿ ਕਰੀਬ ਦਸ ਤੋਂ ਬਾਰਾਂ ਸਾਲ ਪਹਿਲੇ ਇਹ ਕਲੋਨੀ ਬਣਾਈ ਗਈ ਸੀਗੀ।
ਉਹਦੇ ਸੰਬੰਧ 'ਚ ਇੱਕ ਆਪਣਾ ਮਹਿਕਮੇ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ ਸੀ। ਮਹਿਕਮਾ ਕਹਿੰਦਾ ਹੈ ਕਿ ਜਿਹੜੀ ਕਲੋਨੀ ਇਹ ਪਾਸ ਨਹੀਂ ਹੈਗੀ। ਪਾਸ ਨਾ ਹੋਣ ਕਰਕੇ ਜਿਹੜੀਆਂ ਸੜਕਾਂ ਜਿਹੜੀਆਂ ਉਹ ਇੱਦਾਂ ਹੀ ਰਹਿ ਗਈਆਂ ਆ। ਜਿਹੜੇ ਅ, ਇੱਥੇ ਢਾਈ ਸੌ ਤਿੰਨ ਸੌ ਪਲੱਸ ਘਰ ਆ ਤੇ ਪੰਦਰਾਂ ਸੌ ਪਲੱਸ ਇਹਨਾਂ ਦੀ ਜਿਹੜੀ ਵੋਟ ਆ, ਉਹ ਇਹਨਾਂ ਦੀ ਹੈਗੀ ਹੈ। ਪਰਿਵਾਰ ਇੱਥੇ ਸਾਰੇ ਪਰਿਵਾਰ ਬਸਦੇ ਆ ਤੇ ਇੱਥੇ ਸੀਵਰੇਜ ਦੀ ਸਪਲਾਈ ਵੀ ਦਿੱਤੀ ਗਈ ਹੈ, ਬਿਜਲੀ ਦੀ ਸਪਲਾਈ ਦਿੱਤੀ ਗਈ ਹੈ, ਪਾਣੀ ਦੀ ਵੀ ਸਪਲਾਈ ਦਿੱਤੀ ਗਈ ਹੈ, ਪਰ ਇਹ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਆ, ਉਹ ਕਿ ਇਹਨਾਂ ਦੀ ਨਕੈਲੀ ਕਰਕੇ ਕੀਤੀਆਂ ਟੁੱਟੀਆਂ ਹੋਈਆਂ ਵਾ, ਕਿਉਂਕਿ ਜਿਹੜੀ ਕਲੋਨੀ ਜਿਹੜੀ ਬੰਦੇ ਜਿਹੜੇ ਕੱਟਦੇ ਨਾ, ਇਹ ਉਹ ਜ਼ਿੰਮੇਵਾਰੀ ਉਹ ਬੰਦੀ ਉਹਨਾਂ ਦੀ ਬਣਦੀ ਹੈ। ਜੇ ਮਹਿਕਮੇ ਦੇ ਜਿਹੜੀ ਕਲੋਨੀ ਨਹੀਂ ਸੀ ਪਾਸ ਕੀਤੀ ਤੇ ਇਹਨਾਂ ਨੂੰ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਸੀਗੀ। ਜੋ ਉਹਨਾਂ ਨੇ ਦਸ ਤੋਂ ਬਾਰਾਂ ਸਾਲ ਪਹਿਲੇ ਇਹਨਾਂ ਨੇ ਕਾਰਵਾਈ ਜਿਹੜੀ ਕਰਨੀ ਸੀ, ਉਹ ਅੱਜ ਤੱਕ ਨਹੀਂ ਇਹਨਾਂ ਨੇ ਕੀਤੀ।